ਸਤਿ ਸ਼੍ਰੀ ਅਕਾਲ ਜੀ, Kaleke botique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਸਾਰੇ ਵਧੀਆ। ਪਿਛਲੀ ਵੀਡੀਓ ਤੁਹਾਨੂੰ ਦੱਸਿਆ ਸੀ ਆਪਾਂ ਸੂਟ ਦੀਆਂ ਪਲੋਈਆਂ ਬਾਰੇ ਜੀ। ਅੱਜ ਆਪਾਂ ਦੱਸਾਂਗੇ ਸੂਟ ਦਾ ਗਲਾ ਜੜਨ ਵਾਲੇ ਵੀ ਗਲਾ ਕਿਵੇਂ ਜੜਿਆ ਜਾਂਦਾ ਆਪਾਂ, ਕੋਈ ਡਿਜ਼ਾਈਨ ਵਾਲਾ ਹੋਵੇ ਜਾਂ ਦੂਸਰਾ ਸਿੰਪਲ ਗਲਾ ਹੋਵੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਰਦੇ ਹਾਂ ਜੀ ਵੀਡੀਓ ਸ਼ੁਰੂ।
ਆਹ ਲਓ ਜੀ, ਆਪਾਂ ਗਲਾ ਜੜਨ ਵਾਸਤੇ ਕੱਪੜਾ ਲੈ ਲਿਆ। ਇਹ ਸਿੰਪਲ ਗਲਾ ਹੈ ਗੋਲ ਜੀ, ਇਸ ਤਰ੍ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਹੁਣ ਆਪਾਂ ਇਹਨੂੰ ਪ੍ਰੈਸ ਨਾਲ ਚੇਪ ਲਾਂਗੇ। ਆਹ ਦੇਖੋ ਜੀ, ਫਿਰ ਆਪਾਂ ਇਸ ਤਰ੍ਹਾਂ ਸਿਲਾਈ ਲਾ ਲੈਣੀ ਹੈ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਨੇ ਗਲੇ ਤੇ ਕੱਪੜੇ ਤੇ ਉੱਪਰ ਗਲਾ ਜੜ ਲੈਣਾ। ਇਹ ਵੱਡੇ ਵਖੇ ਨਾਲ ਹੀ ਲੱਗ ਜੂਗਾ ਜੀ ਗਲਾ। ਆਪਾਂ ਨੇ ਗਲਾ ਇਸ ਤਰ੍ਹਾਂ ਜੜ ਲਿਆ ਬੁਕਰਮ ਤੇ ਲੀਰ ਤੇ। ਆਹ ਆਪਣਾ ਕਮੀਜ਼ ਦਾ ਕੱਪੜਾ ਹੈ, ਇੱਥੇ ਵਿਚਾਲੇ ਟੱਕ ਲੈਣਾ ਲਾ ਲੈਣਾ ਇਹਦੇ, ਫਿਰ ਆਹ ਟੱਕ ਨਾਲ ਟੱਕ ਮਿਲਾ ਦੇਣਾ। ਕਮੀਜ਼ ਦਾ ਪਾਸਾ ਸਿੱਧਾ ਹੋਊਗਾ ਜੀ, ਗਲਾ ਪੁੱਠਾ ਹੋਊਗਾ ਆਪਣਾ। ਇਸ ਤਰ੍ਹਾਂ ਲਾ ਕੇ ਫਿਰ ਆਪਾਂ ਇਹਦੀ ਕੋਨੇ ਕੋਨੇ ਤੇ ਸਿਲਾਈ ਕਰ ਲੈਣੀ। ਦੇਖੋ ਜੀ, ਫਿਰ ਆਪਾਂ ਨੇ ਸਿਲਾਈ ਕਰ ਲੈਣੀ ਹੈ, ਗਲੇ ਦੇ ਕੋਨੇ ਕੋਨੇ ਤੇ ਸਿਲਾਈ ਲਾਉਣੀ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਆਪਾਂ ਨੇ ਗਲਾ
ਇੱਥੇ ਤਾਂ ਤਾਂ ਲੱਗੀ ਨਹੀਂ ਸੀ।
ਆਹ ਦੇਖੋ ਜੀ, ਆਪਾਂ ਨੇ ਗਲਾ ਜੜ ਲਿਆ ਕਮੀਜ਼ ਨਾਲ। ਹੁਣ ਇਹਦੀ ਆਪਾਂ ਕਟਿੰਗ ਕਰ ਲਾਂਗੇ। ਇਹ ਆਪਾਂ ਅੱਧੇ ਇੰਚ ਤੋਂ ਥੋੜ੍ਹਾ ਜਿਹਾ ਘੱਟ ਰੱਖ ਕੇ ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈ ਗਲਾਈ ਨਾਲ। ਠੀਕ ਹੈ ਜੀ, ਇਸ ਤਰ੍ਹਾਂ ਕੱਟ ਕੇ ਫਿਰ ਇਹਦੇ ਵਿੱਚ ਕੱਟ ਲਾ ਲੈਣੇ ਨੇ ਜੀ ਕੈਂਚੀ ਦੀ ਸਹਾਇਤਾ ਨਾਲ ਇਸ ਤਰ੍ਹਾਂ।
ਕੱਟ ਲਾ ਕੇ ਹੁਣ ਕਮੀਜ਼ ਦਾ ਗਲਾ ਬੈਕ ਸਾਈਡ ਮੋੜ ਦਿਓ। ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸੀਨ ਲਾ ਕੇ ਕੱਚਾ ਕਰਕੇ ਜੀ। ਇਹਨੂੰ ਕੱਚਾ ਕਰਨ ਵੇਲੇ ਵੱਡਾ ਪੱਖਾ ਕਰ ਲਓ ਜੀ। ਨੇ ਫੋਲਡ ਕਰ ਲਿਆ ਗਲੇ ਨੂੰ, ਫਿਰ ਕੱਚਾ ਕਰਨ ਲਈ ਸਿਉਣ ਲਾਤੀ ਇਸ ਤਰ੍ਹਾਂ। ਆਹ ਦੇਖੋ ਜੀ, ਗਲਾਈ ਨਾਲ ਚੰਗੀ ਤਰ੍ਹਾਂ ਇਸ ਤਰ੍ਹਾਂ ਕੋਨੇ ਕੋਨੇ ਕੱਢਣੇ ਨੇ ਜੀ, ਵੱਧ ਘੱਟ ਕਿਤੇ ਨਹੀਂ, ਬਿਲਕੁਲ ਵਧੀਆ ਸਫਾਈ ਆਈ ਹੈ ਜੀ। ਤਿਆਰ ਹੋ ਗਿਆ। ਬੈਕ ਸਾਈਡ ਦਿਖਾ ਦਿਆਂ ਤੁਹਾਨੂੰ। ਇਸ ਤਰ੍ਹਾਂ ਉਰੇ ਤਰਪਾਈ ਕੀਤੀ ਜਾਊਗੀ। ਇਹ ਆਪਣਾ ਗੋਲ ਗਲਾ ਜੜਨ ਦਾ ਸਿੰਪਲ ਤੇ ਸੌਖਾ ਤਰੀਕਾ ਸੀ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਆਪਾਂ ਅਗਲੀ ਵੀਡੀਓ 'ਚ। Bye bye.